6 ਵੱਜ ਕੇ 52 ਮਿੰਟ ਹੋਏ ਆ ਤੇ ਹੁਣ ਕਣੀਆਂ ਜਿਹੀਆਂ ਲਹਿ ਪਈਆਂ। ਥੋੜ੍ਹੀਆਂ ਜਿਹੀਆਂ ਤੇਜ਼ ਸੀ ਪਹਿਲਾਂ, ਰੇਤਾ ਖਾਸਾ ਆ ਕੇ ਗਿਆ ਖਰਾ ਤੇ ਝਖੇੜੇ ਵਾਂਗੂ ਸੀਗਾ। ਤੇ ਜੇ ਆਹ ਵੀ ਕੁਦਰਤ ਦੇ ਰੰਗਾਂ ਦਾ ਨਜ਼ਾਰਾ ਦੇਖੋ, ਇਹ ਵੀ ਮੌਸਮੀ ਫਲ ਹੈ ਇੱਕ ਜਾਮਣ। ਜਾਮਣ ਅੱਜ ਕੱਲ੍ਹ ਤੇ ਉਹਦੇ ਉੱਤੇ ਨੂਨ ਛਿੜਕ ਕੇ ਖਾਓਗੇ ਤਾਂ ਆਨੰਦ ਆ ਜੂਗਾ, ਆਨੰਦ। ਇਹ ਥੋੜ੍ਹੀਆਂ ਜਿਹੀਆਂ ਹਜੇ ਕੱਚੀਆਂ ਹੈਗੀਆਂ। ਆਹ ਵੀ ਸਾਡਾ ਕਲਾਸ ਫੈਲੋ ਸੀ ਹਰਦੇਵ ਸਿੰਘ, ਕੀ ਹਾਲ ਆ ਭਾਈ? ਇਹਦੀ ਸਾਈਕਲਾਂ ਦੀ ਦੁਕਾਨ ਆ ਭਾਈ, ਰਿਪੇਅਰ ਕਰਦਾ ਇਹ ਗੱਡੀਆਂ। ਇਹਦਾ ਬਹੁਤ ਵਧੀਆ ਕੰਮ ਆ। ਪਿੱਛੇ ਗੱਟੇ ਦੀਂਹਦੇ ਹੋਣਗੇ ਤੁਹਾਨੂੰ ਨਾ। ਆਪਾਂ ਭਾਈ ਪੀਹਣਾ ਧਰ ਕੇ ਆਉਣੇ ਆ ਚੱਕੀ ਤੇ ਸ਼ੰਕਰ ਕੋਲੇ। ਕਈ ਵਾਰੀ ਇਹੋ ਜਿਹੇ ਕੰਮ ਵੀ ਕਰਨੇ ਪੈਂਦੇ ਆ, ਕਈ ਵਾਰੀ ਕਰਨੇ ਪੈਂਦੇ ਬਈ ਬੱਚੇ ਦੇ ਨਾਲ। ਤੇ ਆਪਾਂ ਪੀਹਣਾ ਧਰਨ ਜਾਂਦੇ ਆ। ਘਰਾਂ ਦੇ ਦੇਸੀ ਕੰਮ ਕਰਨੇ ਪੈਂਦੇ ਆ ਭਾਈ। ਦਿਖਾਉਣੇ ਆ ਤੁਹਾਨੂੰ ਮਾਹੌਲ। ਇੱਥੇ ਅੱਡਾ ਆ ਸਾਡਾ ਭਾਈ ਵਾਟਰ ਵਰਕਸ ਮਹਿਕਮਾ। ਠੀਕ ਆ ਭਾਈ। ਆ ਸਾਡਾ ਭਾਈ ਥਰਾਜ ਵਾਲਾ ਅੱਡਾ, ਇੱਥੇ ਰੌਣਕ ਲੱਗੀ ਰਹਿੰਦੀ ਹੈਗੀ। ਇੱਥੇ ਆਵਾਜਾਈ ਚੱਲਦੀ ਰਹਿੰਦੀ ਹੈ। ਆਪਾਂ ਆਏ ਸ਼ੰਕਰ ਕੋਲੇ, ਇਹਨੂੰ ਪਤਾ ਨਹੀਂ ਲੱਗਿਆ।
ਆ ਟਰੈਕਟਰ ਅੱਗੇ ਇੱਕ ਹੋਰ ਖੜਾ, ਆਪਾਂ ਇੱਥੇ ਲਾਵਾਂਗੇ ਬਾਈਕ। ਆ ਗੱਭਰੂ ਪੰਜਾਬ ਦੇ, ਕੀ ਹਾਲ ਆ ਭਾਈ? ਆਪਾਂ ਸ਼ੰਕਰ ਕੋਲੇ ਆਏ ਆ ਚੱਕੀ ਤੇ ਪੀਣਾ ਧਰਨ। ਉਹ ਹੈਗਾ ਘਰੇ ਕੋਈ ਭਾਈ? ਸ਼ੰਕਰਾ, ਸ਼ੰਕਰ ਸਿੰਘ ਕਿੱਧਰ ਗਿਆ ਭਾਈ? ਬਜਰੰਗੀ ਵੀ ਹੈ ਨਹੀਂ ਉਹ ਇੱਥੇ। ਆ ਤੇਲ ਵਾਲਾ ਕੋਹਲੂ ਵੀ ਲਾ ਰੱਖਿਆ ਭਾਈ ਸ਼ੰਕਰ ਨੇ। ਸਰੋਂ ਦੀ ਘਾਣੀ ਕੱਢਦਾ ਇਹ। ਤੇ ਆਟਾ ਚੱਕੀ ਲਾ ਰੱਖੀ ਹੈ ਨੇ ਪਹਾ। ਲਾਈਟ ਹੈ ਹੀ ਨਹੀਂ ਹੋਈ। ਹਾਂ ਭਾਈ, ਚੱਕੀ ਦੇ ਮਾਲਕ ਸ਼ੰਕਰ, ਕੀ ਹਾਲ ਹੈ ਸ਼ੰਕਰ?
ਠੀਕ ਹੈ ਜੀ, ਠੀਕ ਹੈ।
ਠੀਕ ਹੈ ਭਾਈ।
ਆ ਬੈਕ ਕਰੋ, ਥੋੜਾ ਟੇਢਾ ਕਰਕੇ।
ਇਹ ਕਹਿੰਦਾ ਬੈਕ ਕਰ, ਕਹਿੰਦਾ ਰੇੜੇ ਨੂੰ ਥੋੜਾ ਟੇਢਾ ਕਰ ਕਹਿੰਦਾ। ਇਹ ਕੀ ਚੱਕਰ ਹੋਇਆ ਸ਼ੰਕਰਾ?
ਤੜਕੇ ਤੜਕੇ ਖਾਧਾ ਨਹੀਂ ਪੀਤਾ ਨਹੀਂ ਬਸ।
ਤੜਕੇ ਤੜਕੇ 11 ਤਾਂ ਵੱਜ ਗਏ ਕੰਜਰ।
11, ਗਰਮੀ ਪਤਾ ਕੀ?
ਅੱਜ ਲਾਈਟ ਹੈ ਨਹੀਂ ਗੇ?
ਹੈ ਨਹੀਂ ਭਰਾਵਾ।
ਚੱਲ ਕੋਈ ਨਹੀਂ, ਆ ਜੂਗੀ। ਇਹਦਾ ਭਾਈ ਆ ਕੋਹਲੂ ਘਾਣੀ ਕੱਢਦਾ ਸਰੋਂ ਦੀ ਸ਼ੰਕਰ। ਲੈ ਲਾਵਾਂ ਗੱਟੇ। ਆ ਵੀ ਸਾਡਾ ਕਲਾਸ ਫੈਲੋ ਸੀ ਹਰਦੇਵ ਸਿੰਘ, ਕੀ ਹਾਲ ਆ ਭਾਈ?
ਠੀਕ ਹੈ ਜੀ।
ਇਹਦੀ ਸਾਈਕਲਾਂ ਦੀ ਦੁਕਾਨ ਆ ਭਾਈ, ਰਿਪੇਅਰ ਕਰਦਾ ਇਹ ਗੱਡੀਆਂ। ਇਹਦਾ ਬਹੁਤ ਵਧੀਆ ਕੰਮ ਹੈਗਾ। ਇਹ ਭਾਈ ਦੁਕਾਨ ਪਾਈ ਬੈਠਾ ਇੱਥੇ। ਕਿਵੇਂ ਲਾਈਟ ਭੱਜ ਗਈ ਕਿ? ਆ ਪੱਖਾ ਕਾਹ ਨਾ ਕੋਈ ਜਾਂਦਾ। ਓਏ ਹੈਲੋ। ਆ ਭਾਈ ਸਾਡੇ ਬਾਬੇ ਨੂੰ ਮੈਂ ਆਵਾਜ਼ ਮਾਰੀ ਐ, ਅੱਜ ਮੈਂ ਇਹਦੇ ਕੋਲ ਗਿਆ ਨਹੀਂ। ਕੀ ਹਾਲ ਆ ਗੁਰਤੇਜ ਸਿਆਂ? ਅੱਜ ਲੰਮੇ ਸਫ਼ਰ ਤੇ ਨਿਕਲ ਗਈਆਂ ਸੀ ਗੱਡੀਆਂ। ਹੋਰ ਠੀਕ ਆ ਭਾਈ? ਭਾਈ ਆਪਾਂ ਆਟਾ ਧਰ ਕੇ ਗਏ ਸੀ ਤੇ ਬਜਰੰਗੀ ਨੇ ਵਿਚਾਰੇ ਨੇ 2 ਘੰਟੇ ਹੀ ਲਾਈਟ ਆਈ ਸੀ ਤੇ ਇਹਨੇ ਕੱਢ ਹੀ ਦਿੱਤਾ ਆਟਾ ਤਰਲੇ ਤੁਰਲੇ ਕਰਾ ਕੇ ਇਹ ਤੋਂ। ਤੇ ਲਾਈਟ ਦੀ ਅੱਜ ਪ੍ਰੋਬਲਮ ਹੈ ਕਿਉਂਕਿ ਹਨੇਰੀ ਨੂਰੀ ਖਾਸੀ ਚੱਲੀ ਜਾਂਦੀ ਅੱਜ। ਤੇ ਆਪਾਂ ਧਰਦੇ ਹਾਂ ਆਪਣੇ ਆਸ਼ੀ ਤੇ। 6 ਵੱਜ ਕੇ 52 ਮਿੰਟ ਹੋਏ ਆ ਤੇ ਹੁਣ ਕਣੀਆਂ ਜਿਹੀਆਂ ਲਹਿ ਪਈਆਂ ਥੋੜ੍ਹੀਆਂ ਜਿਹੀਆਂ। ਤੇਜ਼ ਸੀ ਪਹਿਲਾਂ, ਰੇਤਾ ਖਾਸਾ ਆ ਕੇ ਗਿਆ ਖਰਾ ਤੇ ਝਖੇੜੇ ਵਾਂਗੂ ਸੀਗਾ। ਤੇ ਜੇ ਟਿਕ ਕੇ ਮੀਂਹ ਪਾ ਦੇ ਤਾਂ ਵਧੀਆ, ਰੱਬ ਦੀ ਕਿਰਪਾ ਹੋ ਜੇ। ਤਾਂ ਹਜੇ ਤਾਂ ਸ਼ੁਰੂਆਤ ਹੀ ਹੈ ਖਰਾ। ਬੱਦਲ ਅੱਜ ਮੇਨ ਕਹਿੰਦੇ ਸੀਗੇ ਆਪਣੇ ਤੇ। ਤੇਜ਼ ਸੀਗੀ ਵਾਹਵਾ ਹਨੇਰੀ, 15 ਕੁ ਮਿੰਟ ਆਈ ਆ ਖਰਾ। ਕਣੀਆਂ ਜਿਹੀਆਂ ਤਾਂ ਲਹਿ ਪਈਆਂ ਭਾਈ। ਦੇਖੋ ਭਾਈ ਕਿੰਨੀ ਕਿਰਪਾ ਕਰਕੇ ਆਂਦਾ ਬਾਬਾ। ਅੱਜ ਦਿਨ ਮੰਗਲਵਾਰ, 3 ਤਰੀਕ, ਛੇਵਾਂ ਮਹੀਨਾ ਭਾਈ ਜੇਠ ਦਾ। ਐਤਕੀਂ ਜੇਠ ਦਾ ਮਹੀਨਾ ਥੋੜਾ ਠੰਡਾ ਹੀ ਚੱਲੀ ਜਾਂਦਾ ਹੈ, ਚੰਗਾ ਹੈ ਚੱਲ।
ਦੇਖੋ ਕਿਰਪਾ ਕਿੰਨੀ ਕੁ ਹੁੰਦੀ ਹੈ ਬਾਬੇ ਦੀ ਭਾਈ। ਨਹੀਂ ਖਰਾ, ਥੋੜ੍ਹਾ ਜਿਹਾ ਖੱਟਾ ਪਾਣਾ, ਖੱਟਾ ਪਾਣਾ। ਇੱਕ ਜਾਮਣਾਂ ਹੁੰਦੀਆਂ ਗੀਆਂ ਧੱਦੜਾਂ ਜਿਹੀਆਂ ਮੋਟੀਆਂ ਜਿਹੀਆਂ, ਖਾਣ ਦਾ ਆਨੰਦ ਆਉਂਦਾ ਕਿ ਡਿੱਗਣ ਸਾਰ ਫੁੱਟ ਜਾਂਦੀਆਂ ਜਾਣੀ ਕਿ, ਹੈ ਨਾ। ਤੇ ਉਹਨੂੰ ਫਰਿੱਜ 'ਚ ਧਰ ਕੇ ਘੱਟੋ ਘੱਟ 2-3 ਘੰਟੇ ਤੇ ਉਹਦੇ ਉੱਤੇ ਨੂਨ ਛਿੜਕ ਕੇ ਖਾਓਗੇ ਤਾਂ ਆਨੰਦ ਆ ਜੂਗਾ, ਆਨੰਦ। ਇਹ ਥੋੜ੍ਹੀਆਂ ਜਿਹੀਆਂ ਹਜੇ ਕੱਚੀਆਂ ਹੈਗੀਆਂ, ਖਾਓ। ਕਹਿੰਦੇ ਸ਼ੂਗਰ ਵਾਸਤੇ ਸਹੀ ਹੁੰਦੀਆਂ। ਊਂ ਵੀ ਮੌਸਮੀ ਫਲ ਖਾਣਾ ਚਾਹੀਦਾ। ਇਹ ਆਪਣੇ ਛੋਟਾ ਜਿਹਾ ਬੂਝਾ ਸੀਗਾ ਇੱਕ, ਉਹਦੇ ਉੱਤੇ ਥੋੜ੍ਹੀਆਂ ਬਹੁਤ ਕਿਰੀਆਂ ਆਈਆਂ ਇਹ। ਅੱਜ ਖਾ ਲਓ ਜਾਮਣਾਂ ਭਾਈ। ਹਾਈ ਗਾਇਸ, ਖਾ ਸਕਦੇ ਹੋ ਜਾਮਣਾਂ ਤੁਸੀਂ। ਇਹ ਆ ਲੱਗ ਰਿਹਾ ਗੁੱਛਾਂ ਦੇ। ਆਹ ਦੇਖ, ਹਵਾ ਚੱਲੀ ਜਾਂਦੀ ਹੈ ਤੇਜ਼ ਤੇ ਵਿੱਚ ਵਿੱਚ ਲੱਗ ਰਹੀਆਂ ਹੈਗੀਆਂ ਬਹੁਤ। ਆਹ ਦੇਖ, ਤੇ ਹਜੇ ਕੱਚੀਆਂ, ਓਨਾ ਮਿਠਾਸ ਹੈ ਨਹੀਂ ਹਜੇ। ਆਹ ਦੇਖ, ਕਿਰੀ ਤਾਂ ਜਾਂਦੀਆਂ ਵਿੱਚ ਵਿੱਚ ਟਾਂਵਾਂ ਟਾਂਵਾਂ। ਇਹ ਬੂਝਾ ਕੁਛ ਤਾਂ ਛੋਟਾ ਖਰਾ, ਕਈ ਬੀਆਂ ਦਾ ਫਰਕ ਹੁੰਦਾ। ਦੇਖਾ ਤਾਂ ਵੀ ਦੇਖ ਲਓ, ਵਿੱਚ ਹਨੇਰੀ ਨਾਲ ਡਾਹਣੀਆਂ ਟੁੱਟੀਆਂ ਸੀਗੀਆਂ। ਤੇ ਹਾਂਜੀ ਗਾਇਸ, ਤੁਸੀਂ ਖਾ ਸਕਦੇ ਹੋਗੇ ਜਾਮਨ, ਥੋੜ੍ਹੇ ਖੱਟੇਪਨ ਚ ਹੈ ਇਹ, ਇੰਨੀਆਂ ਹਜੇ ਮਿੱਠੀਆਂ ਨਹੀਂ ਗਾ, ਠੀਕ ਹੈ ਖੈਰ। ਕਈ ਵਾਰ ਇੰਨੀਆਂ ਤੇਜ਼ ਹਨੇਰੀਆਂ ਵਗਦੀਆਂ, ਜੇ ਕਿਰੀਆਂ ਹੁੰਦੀਆਂ ਆਪਣੇ ਆਪ ਥੱਲੇ ਡਿੱਗ ਪੈਂਦੀਆਂ। ਪਹਿਲਾਂ ਮੈਂ ਦੱਸ ਕੇ ਹਟਿਆ, ਕਿਹੜੀਆਂ ਫੁੱਟੀਆਂ ਜਿਹੀਆਂ ਹੁੰਦੀਆਂ ਤੇ ਨੂਨ ਲਾ ਕੇ ਫਰਿੱਜ 'ਚ ਧਰ ਕੇ ਖਾ ਸਕਦੇ ਹੋ ਤੁਸੀਂ। ਭਾਈ, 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 ਜਾਮਨ ਦਾ ਆਨੰਦ ਲਓ। ਪਹਿਲਾਂ ਆਪਾਂ ਚੱਕੀ ਤੇ ਧਰ ਕੇ ਆਟਾ ਲੈ ਗਏ ਸੀ, ਨਾ ਕਣਕ ਲੈ ਗਏ ਸੀ, ਆਟਾ ਨਹੀਂ, ਆਟਾ ਤਾਂ ਲਿਆਏ ਆ ਉੱਥੋਂ, ਕਣਕ ਲੈ ਗਏ ਸੀ। ਕਈ ਵਾਰੀ ਗਲਤ ਹੋ ਜਾਂਦਾ ਜਾਮਣ ਖਾਧੀ ਨਾ, ਕਿਉਂਕਿ ਹਜੇ ਖੱਟੀਆਂ ਜੇ ਮਿੱਠੀਆਂ ਹੁੰਦੀਆਂ ਤਾਂ ਥੋੜ੍ਹਾ ਜਿਹਾ ਮਿੱਠਾ ਬੋਲ ਲੈਂਦੇ। ਤੇ ਉੱਥੋਂ ਲਾਈਟ ਕਿਤੇ ਆ ਗਈ, ਕਿਤੇ ਵਗ ਗਈ, ਅੱਜ ਤਾਂ ਆਈ ਨਹੀਂ, ਦਿਨੇ ਬਹੁਤ ਤੰਗ ਕੀਤਾ। ਤੇ ਉੱਥੋਂ ਦੋ ਗੱਟੇ ਚੱਕ ਲਿਆਂਦੇ ਸੀ, ਇੱਕ ਛੱਡ ਆਇਆ ਮੈਂ ਉੱਥੇ। ਉੱਥੋਂ ਲਿਆ ਕੇ ਮੈਂ ਜਾਮਣਾਂ ਦੇ ਬੂਝੇ ਤੇ ਬਹਿ ਗਿਆ ਆ ਕੇ ਤਾਂ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਭਾਈ, ਸ਼ੁਕਰੀਆ। ਨਵੇਂ ਭਰਾ ਦੇਖਦੇ ਬਹੁਤ ਆ ਭਾਈ, ਪਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ। ਬਟਨ ਜਿਹਾ ਇੱਧਰਲੇ ਪਾਸੇ, ਇੱਧਰਲੇ ਪਾਸੇ ਉਹ ਕਾਲਾ ਜਿਹਾ, ਉਹਨੂੰ ਇਹ ਐਂ ਦੱਬ ਦਿਓ, ਹੈ ਨਾ। ਚਲੋ, ਕਿਵੇਂ ਚੰਗਾ ਲੱਗਦਾ ਉਹਨੂੰ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।